PRTC ਦਾ ਮੁਲਾਜ਼ਮ ਸੁਲਤਾਨ ਸਿੰਘ ਇਸ ਵਕਤ ਟੈਂਕੀ ਤੇ ਚੜਿਆ, ਬਾਈ ਸਾਡੇ ਨਾਲ ਫੋਨ ਲਾਈਨ ਤੇ ਜੁੜਿਆ ਹੋਇਆ ਹੈ।
ਇੱਕ ਸਵਾਰੀ ਨਾਲ ਕਿਸੇ ਨਾਲ ਝਗੜਾ ਹੋ ਜਾਂਦਾ, ਚਲੋ ਕਿਸੇ ਕਾਰਨ ਕਰਕੇ ਉਹ ਕਿਸੇ ਤਰ੍ਹਾਂ ਵੀ ਦਬਾਅ ਦਬੂ ਬਣਾ ਕੇ ਇੱਕ FIR ਕਰਵਾ ਦਿੰਦੇ ਨੇ ਮਾਮੂਲੀ ਝਗੜੇ ਦੀ, ਜਿਵੇਂ ਕਿ 751 ਹੁੰਦੀ ਹੈ, ਉੱਦਾਂ ਦੀ ਕੋਈ FIR ਸਾਡੇ ਸਾਥੀ ਤੇ ਹੋ ਜਾਂਦੀ ਹੈ।
ਜੀ। ਜੀ।
ਮੈਨੇਜਮੈਂਟ ਉਸ FIR ਦੇ ਆਧਾਰ ਤੇ ਸਾਡੇ ਸਾਥੀ ਨੂੰ ਨੌਕਰੀ ਤੋਂ ਕੱਢ ਦਿੰਦੀ ਹੈ। ਦੱਸੋ ਕਿੱਥੋਂ ਦਾ ਇਨਸਾਫ ਹੈ? ਹਾਲੇ ਜਿਹੜਾ ਉਹ FIR ਆ ਉਹ ਕੋਰਟ ਵਿੱਚ ਵੀ ਸਾਬਿਤ ਨਹੀਂ ਹੋਈ,
ਜੀ।
ਪਰ ਮੈਨੇਜਮੈਂਟ ਨੇ ਸਾਡੇ ਤੇ ਪਹਿਲਾਂ ਹੀ ਫੈਸਲਾ ਥੋਪਤਾ, ਸਾਨੂੰ ਨੌਕਰੀ ਤੋਂ ਕੱਢਤਾ, ਸਾਨੂੰ ਕਸੂਰਵਾਰ ਸਾਬਤ ਕਰਤਾ।
ਟੈਂਕੀ ਦੀ ਹਾਲਤ ਦੇਖੋ, ਟੈਂਕੀ ਲੀਕ ਹੋ ਰਹੀ ਹੈ, ਪੌੜੀਆਂ ਦੇ ਉੱਤੇ ਜਲਬ ਜੰਮੀ ਹੋਈ ਹੈ, ਉੱਤੇ ਬੈਠਣ ਨੂੰ ਨਾ ਕੋਈ ਰੇਲਿੰਗ ਹੈ, ਨਾ ਕੋਈ ਇੱਥੇ ਫੜਨ ਨੂੰ ਹੈ। ਤਾਂ ਤੁਹਾਨੂੰ ਵੀ ਡਰ ਨਹੀਂ ਲੱਗਿਆ ਟੈਂਕੀ ਤੇ ਚੜ੍ਹਨ ਲੱਗੇ?
ਵੀਰ ਜੀ, ਜਦੋਂ ਸਾਡੀਆਂ ਜ਼ਿੰਦਗੀਆਂ ਪਹਿਲਾਂ ਹੀ ਦਾਅ ਤੇ ਲੱਗੀਆਂ ਹੋਈਆਂ ਸੀ, ਪਹਿਲਾਂ ਹੀ ਮੌਤ ਦੇ ਮੂੰਹ 'ਚ ਆਪਣੀਆਂ ਡਿਊਟੀਆਂ ਕਰ ਰਹੇ
ਜੀ।
120 20 ਸਵਾਰੀਆਂ ਲੈ ਕੇ ਬੱਸਾਂ ਦੀ ਹਾਲਤ ਜਿਹੜੀ ਹੈ ਉਹ ਕੋਈ ਏਡੀ ਬਹੁਤੀ ਵਧੀਆ ਨਹੀਂ ਹੈਗੀ।
ਜੀ।
ਬੱਸਾਂ ਦੇ ਕੰਮਕਾਰ ਵੱਲੋਂ ਵੀ ਕਦੇ ਸਮਾਨ ਨਹੀਂ ਆਉਂਦਾ। ਅਸੀਂ ਆਪਣੇ ਰਿਸਕ ਤੇ ਜਿਹੜੇ ਬੱਸਾਂ ਲਈ ਫਿਰਦੇ ਹਾਂ, ਇਹ ਤੋਂ ਵੱਧ ਸਾਨੂੰ ਹੋਰ ਕੀ ਰਿਸਕ ਹੋਊਗਾ?
ਜੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI। ਤਾਂ ਪਟਿਆਲਾ ਦੇ PRTC depot ਦੇ ਵਿੱਚ ਇਸ ਵਕਤ ਸਥਿਤੀ ਆ ਜਿਹੜੀ ਉਹ ਤਣਾਅ ਵਾਲੀ ਬਣੀ ਹੋਈ ਹੈ, ਕਿਉਂਕਿ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਟੈਂਕੀ ਦੇ ਉੱਤੇ ਇੱਕ ਮੁਲਾਜ਼ਮ ਆ ਜਿਹੜਾ ਉਹ ਚੜ੍ਹਿਆ ਹੋਇਆ ਹੈ ਅਤੇ ਇਸ ਮੁਲਾਜ਼ਮ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ। ਦਰਅਸਲ PRTC ਦੇ ਇੱਕ ਕੰਡਕਟਰ ਦੇ ਖਿਲਾਫ ਕਾਰਵਾਈ ਹੁੰਦੀ ਹੈ, ਉਸ ਨੂੰ ਨੌਕਰੀ ਤੋਂ ਕੱਢਿਆ ਜਾਂਦਾ ਹੈ, ਜਿਸ ਨੂੰ ਲੈ ਕੇ ਅੱਜ ਇਹ ਮੁਲਾਜ਼ਮ ਇੱਥੇ ਚੜ੍ਹਿਆ ਹੋਇਆ ਹੈ। ਤਾਂ ਸਵਾਰੀ ਦੇ ਨਾਲ ਕੰਡਕਟਰ ਦੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਉਸ ਮਾਮਲੇ ਦੇ ਵਿੱਚ ਅੱਗੇ ਜਾ ਕੇ ਕਾਰਵਾਈ ਆ ਜਿਹੜੀ ਉਹ ਹੁੰਦੀ ਹੈ। ਅਤੇ ਇਹਨਾਂ ਦੇ ਮੁਲਾਜ਼ਮਾਂ ਤੋਂ ਵੀ ਜਾਣਾਂਗੇ ਕਿ ਕੀ ਪੂਰਾ ਮਸਲਾ ਹੈ, ਕਿਵੇਂ ਇਹ ਮਾਹੌਲ ਆ ਜਿਹੜਾ ਉਹ ਬਣਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਕੰਡਕਟਰ ਨੂੰ ਨੌਕਰੀ ਤੋਂ ਕੱਢਿਆ ਗਿਆ ਸੀ ਉਹ ਹਸਪਤਾਲ ਦੇ ਵਿੱਚ ਦਾਖਲ ਹੈ ਅਤੇ ਡਿਪਰੈਸ਼ਨ ਦੇ ਵਿੱਚ ਹੈ। PRTC ਦੇ ਮੁਲਾਜ਼ਮ ਵੀ ਡਿਪੂ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਇੱਥੋਂ ਦੇ ਪ੍ਰਧਾਨ ਹਰਕੇਸ਼ ਕੁਮਾਰ ਵਿੱਕੀ ਜੀ ਸਾਡੇ ਨਾਲ ਨੇ। ਤਾਂ ਵਿੱਕੀ ਜੀ, ਅੱਜ ਇਹ ਜਿਹੜਾ ਮਸਲਾ ਹੋਇਆ ਏ, ਇਸ ਗੱਲ ਨੇ ਕਈ ਗੰਭੀਰ ਗੱਲਾਂ ਵੀ ਬਾਹਰ ਲਿਆਂਦੀਆਂ ਨੇ। ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਤੁਹਾਡੀ ਕੱਚੇ ਮੁਲਾਜ਼ਮਾਂ ਦੀ ਸੁਣਵਾਈ ਨਹੀਂ ਹੋ ਰਹੀ, ਤੁਸੀਂ ਕਹਿ ਰਹੇ ਹੋ ਕਿ ਅਗਰ ਕੋਈ ਗੱਲ ਹੋ ਜਾਂਦੀ ਹੈ ਤਾਂ ਮਹਿਕਮੇ ਵੱਲੋਂ ਸਾਡੀ ਪੈਰਵਾਈ ਹੈ ਜਿਹੜੀ ਉਹ ਕਾਨੂੰਨੀ ਤੌਰ ਤੇ ਨਹੀਂ ਕੀਤੀ ਜਾਂਦੀ। ਤਾਂ ਅੱਜ ਇਹ ਜਿਹੜਾ ਮਸਲਾ ਹੋਇਆ ਏ, ਇਹ ਕਿਉਂ ਨੌਬਤ ਆ ਗਈ ਕਿ ਤੁਹਾਡੇ ਮੁਲਾਜ਼ਮ ਨੂੰ, ਇੱਕ ਕੰਡਕਟਰ ਨੂੰ ਨੌਕਰੀ ਵਿੱਚੋਂ ਕੱਢੇ ਜਾਣ ਤੋਂ ਬਾਅਦ ਟੈਂਕੀ ਤੇ ਚੜ੍ਹਨਾ ਪਿਆ?
ਬਿਲਕੁਲ ਜੀ, ਦੇਖੋ ਜਦੋਂ ਵੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਕੋਈ ਐਕਸੀਡੈਂਟ ਹੋ ਜੇ, ਕੋਈ ਬੱਸ ਦੇ ਥੱਲੇ ਆ ਕੇ ਮਰ ਜੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾਵਾਂ ਹੋ ਜੇ, ਹਾਂ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਅੱਜ ਦੇ ਯੁੱਗ ਵਿੱਚ, ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਹੋ ਜਾਂਦੀ ਹੈ, ਜਿਹੜਾ ਉਹਦਾ ਭੁਗਤਾਨ ਹੈ ਉਹ ਸਾਨੂੰ ਆਪ ਕਰਨਾ ਪੈਂਦਾ ਕੱਚੇ ਡਰਾਈਵਰ ਕੰਡਕਟਰਾਂ ਨੂੰ।
ਜੀ। ਲੜਾਈ ਝਗੜੇ ਹੁੰਦੇ ਰਹਿੰਦੇ ਨੇ। ਜੀ। ਜੀ। ਜੀ।
ਤੇ ਅਸੀਂ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਦੇ ਹਾਂ, ਲਗਭਗ 10,000 12,000 ਰੁਪਇਆ ਸਾਡੀ ਤਨਖਾਹ ਹੈਗੀ।
ਜੀ।
ਕਾਰਨ ਇਹ ਹੈ ਵੀ ਅਸੀਂ ਮਜਬੂਰ ਹਾਂ, ਬੇਵਸ ਹਾਂ, ਰੁਜ਼ਗਾਰ ਨਹੀਂ ਹੈਗਾ, ਜਿਸ ਕਰਕੇ ਸਾਨੂੰ ਇਹ ਨੌਕਰੀ ਕਰਨੀ ਪੈ ਰਹੀ ਹੈ। ਅਸਲ ਵਾਈਜ਼ ਮਨ ਅੱਕਿਆ ਪਿਆ ਹੈਗਾ, ਆਤਮਾ ਰੋਂਦੀ ਹੈ, ਕਿਉਂਕਿ 10-10 ਸਾਲ, 15-15 ਸਾਲ ਸਾਡੇ ਸਾਥੀ ਜਿਹੜੇ ਨੌਕਰੀ ਕਰਕੇ ਜਾਂਦੇ ਨੇ, ਕੋਈ ਉਹਨਾਂ ਦਾ ਪੱਖ ਨਹੀਂ ਸੁਣਿਆ ਜਾਂਦਾ, ਕੋਈ ਸੁਣਵਾਈ ਨਹੀਂ ਹੁੰਦੀ, ਉਹਨਾਂ ਨੂੰ ਇੱਕ ਤਰਫਾ ਫੈਸਲਾ ਕਰਕੇ ਨੌਕਰੀ ਤੋਂ ਕੱਢ ਦਿੱਤਾ ਜਾਂਦਾ।
ਜੀ ਜੀ। ਤੇ ਜਿਹੜਾ ਕੇਸ ਹੋਇਆ ਕਿ ਤੁਸੀਂ ਦੱਸਿਆ ਕਿ ਬਹਾਦਰਗੜ੍ਹ ਦੇ ਵਿੱਚ ਇੱਕ ਮਿੰਨੀ ਬੱਸ ਦੇ ਵਿੱਚ ਇੱਕ ਹੈਂਡੀਕੈਪ ਬਜ਼ੁਰਗ ਚੜ੍ਹਦਾ ਹੈ, ਕੰਡਕਟਰ ਉਸ ਨੂੰ ਕਹਿੰਦਾ ਹੈ ਕਿ ਉਹ ਅੱਗੇ ਹੋ ਜਾਵੇ ਜਾਂ ਫਿਰ ਅਗਲੀ ਬੱਸ 'ਚ ਆ ਜਾਵੇ, ਇਸ ਗੱਲ ਨੂੰ ਲੈ ਕੇ ਝਗੜਾ ਹੁੰਦਾ ਹੈ। ਤਾਂ ਬਾਅਦ ਦੇ ਵਿੱਚ ਚਲੋ ਅਦਾਲਤ ਵਿੱਚ ਮਾਮਲਾ ਜਾਂਦਾ ਹੈ ਅਤੇ ਫਿਰ ਕਾਰਵਾਈ ਕਰਦੇ ਹੋਏ ਜਿਹੜੀ ਕਾਰਵਾਈ ਹੁੰਦੀ ਹੈ ਅਦਾਲਤ ਵੱਲੋਂ ਵੀ ਕੀਤੀ ਜਾਂਦੀ ਹੈ, ਪੁਲਿਸ ਵੱਲੋਂ FIR ਦਰਜ ਕੀਤੀ ਜਾਂਦੀ ਹੈ ਅਤੇ ਮਹਿਕਮੇ ਵੱਲੋਂ ਉਸ ਮੁਲਾਜ਼ਮ ਨੂੰ ਕੱਢ ਦਿੱਤਾ ਜਾਂਦਾ ਹੈ। ਤਾਂ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਕਿ ਮਾਮਲਾ ਅਜੇ ਵਿਚਾਰ ਅਧੀਨ FIR ਹੋਈ ਹੈ, ਪੁਲਿਸ ਵੱਲੋਂ ਕਾਰਵਾਈ ਕੀਤੀ ਜਾਣੀ ਹੈ, ਅਦਾਲਤ ਵੱਲੋਂ ਫੈਸਲਾ ਕੀਤਾ ਜਾਣਾ ਹੈ, ਤਾਂ ਮੁਲਾਜ਼ਮ ਨੂੰ ਪਹਿਲਾਂ ਹੀ ਨੌਕਰੀ ਤੋਂ ਕੱਢ ਦੇਣਾ ਤੁਸੀਂ ਕਿਸ ਤਰ੍ਹਾਂ ਮੰਨਦੇ ਹੋ? ਦੂਜੇ ਪਾਸੇ ਅਗਰ ਮੰਨਿਆ ਜਾਵੇ ਕਿ ਅਗਰ ਕਿਸੇ ਮੁਲਾਜ਼ਮ ਨੇ ਕੋਈ ਗਲਤੀ ਕੀਤੀ ਹੈ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ ਹੋ ਸਕਦੀ ਹੈ, ਸਸਪੈਂਡ ਕੀਤਾ ਜਾ ਸਕਦਾ ਹੈ, ਜੁਰਮਾਨਾ ਲਗਾਇਆ ਜਾ ਸਕਦਾ ਹੈ, ਇਸ ਪ੍ਰਕਾਰ ਨੌਕਰੀ ਵਿੱਚੋਂ ਕੱਢ ਦੇਣਾ ਕਿ ਤੁਹਾਨੂੰ ਸਹੀ ਜਾਪਦਾ ਹੈ?
ਬਿਲਕੁਲ ਜੀ, ਦੇਖੋ, ਇੱਕ ਤਰਫਾ ਫੈਸਲਾ ਲੈਣਾ ਜਾਂ ਸੁਣਾਉਣਾ ਬਹੁਤ ਗਲਤ ਹੈ। ਮੈਂ ਪਹਿਲਾਂ ਆਪਣਾ ਪੱਖ ਰੱਖਣਾ ਚਾਹੁੰਦਾ ਵੀ ਇੱਕ 28 ਸੀਟਡ ਬੱਸ ਹੈ ਜਿਹਦੇ ਵਿੱਚ 28 ਸਵਾਰੀਆਂ ਅਲਾਓ ਨੇ ਸਾਨੂੰ।
ਜੀ, ਜੀ।
ਅਸੀਂ ਉਹਦੇ ਵਿੱਚ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਉਹਦੇ ਵਿੱਚ ਦੁੱਗਣੀ ਸਵਾਰੀ, ਦੁੱਗਣੀ ਤੋਂ ਵੀ ਵੱਧ ਸਵਾਰੀ, 60 ਤੋਂ 65 ਸਵਾਰੀਆਂ ਲਈ ਜਾ ਰਿਹਾ।
ਜੀ ਜੀ।
ਇੱਕ ਹੈਂਡੀਕੈਪਟ ਬਜ਼ੁਰਗ ਹੈ ਜਿਹੜਾ ਉਹ ਪਟਿਆਲੇ ਤੋਂ ਚੜ੍ਹਦਾ, ਬਹਾਦਰਗੜ੍ਹ ਜਾਣਾ, ਤਾਕੀ ਦੇ ਵਿੱਚ ਲਮਕਦਾ, ਇੱਕ ਬਾਜੂ ਹੈ ਨਹੀਂ ਉਹਦੇ।
ਜੀ।
ਜੇਕਰ ਉਹ ਬੱਸ ਦੇ ਵਿੱਚੋਂ ਗਿਰ ਗਿਆ ਜਾਂ 60-65 ਸਾਲ ਦਾ ਹੈਗਾ ਉਹ, ਜਾਂ ਉਹਦੀ ਕੋਈ ਰੱਬ ਨਾ ਕਰੇ ਕੋਈ ਸੱਟ ਫੇਟ ਲੱਗਦੀ ਹੈ, ਕੋਈ ਮੇਜਰ ਸੱਟ ਲੱਗਦੀ ਹੈ, ਉਸ ਦਾ ਜ਼ਿੰਮੇਵਾਰ ਕੌਣ ਹੈ?
ਜੀ,
ਮੈਨੇਜਮੈਂਟ ਪੱਲਾ ਝਾੜ ਲੈਂਦੀ ਹੈ, ਤੁਸੀਂ ਸਾਡੇ ਬੰਦੇ ਨਹੀਂ। ਸਰਕਾਰ ਪੱਲਾ ਝਾੜ ਲੈਂਦੀ ਹੈ, ਤੁਸੀਂ ਸਾਡੇ ਬੰਦੇ ਨਹੀਂ। ਉੱਥੇ
ਜੇ ਤਾਂ ਤੁਸੀਂ ਉਹਨਾਂ ਦੇ ਬੰਦੇ ਨਹੀਂ ਤਾਂ ਬੱਸਾਂ ਵੀ ਉਹਨਾਂ ਵੀ ਤਾਂ ਤੁਸੀਂ ਚਲਾਉਂਦੇ ਹੋ, ਫਿਰ ਉਹ ਆਪਣੇ ਬੰਦਿਆਂ ਤੋਂ ਬੱਸਾਂ ਚਲਵਾ ਲੈਣ।
ਬਿਲਕੁਲ ਜੀ, ਤਾਂ ਹੀ ਤਾਂ ਅਸੀਂ ਸੰਘਰਸ਼ ਕਰ ਰਹੇ ਹਾਂ, ਧਰਨੇ ਲਾਉਣੇ ਆ, ਹੜਤਾਲਾਂ ਧਰਨੇ ਇਸ ਕਰਕੇ ਹੀ ਕਰਦੇ ਹਾਂ ਅਸੀਂ।
ਜੀ
ਆਮ ਪਬਲਿਕ ਇਸ ਚੀਜ਼ ਤੋਂ ਜਾਣੂ ਨਹੀਂ ਹੈਗੀ, ਕਿਉਂਕਿ ਲੋਕਾਂ ਨੂੰ ਇਹ ਹੈ ਵੀ ਪਤਾ ਨਹੀਂ ਜਿਹੜੇ ਡਰਾਈਵਰ ਕੰਡਕਟਰ ਨੇ ਕਿੰਨੀ ਕੁ ਸੈਲਰੀ ਹੈ, 10-10, 12-12 ਹਜ਼ਾਰ ਤੇ ਅਸੀਂ ਤਨਖਾਹਾਂ ਤੇ ਕੰਮ ਕਰ ਰਹੇ ਹਾਂਗੇ ਤੇ ਲਗਭਗ ਕੋਈ ਨਾ ਕੋਈ ਅਜਿਹਾ ਕੇਸ ਆ ਜਾਂਦਾ ਹੈ।
ਜੀ।
ਹਰ ਇੱਕ ਮਹੀਨੇ ਦੇ ਵਿੱਚ ਸਾਨੂੰ 5-400 ਰੁਪਈਆ ਜਿਹੜਾ ਇਹੋ ਜਿਹੇ ਕੱਚੇ ਵਰਕਰ ਇਕੱਠੇ ਕਰਕੇ ਦੇਣਾ ਪੈਂਦਾ। ਸਾਨੂੰ ਆਪਦੇ ਭਰਾਵਾਂ ਦੇ ਨਾਲ ਖੜ੍ਹਨਾ ਪੈਂਦਾ। ਸਾਡੇ ਨਾਲ ਨਾ ਠੇਕੇਦਾਰ ਖੜ੍ਹੇ, ਨਾ ਸਾਡੀ ਸਰਕਾਰ ਖੜ੍ਹੇ, ਨਾ ਕੋਈ ਮੈਨੇਜਮੈਂਟ ਦਾ ਅਧਿਕਾਰੀ ਖੜ੍ਹੇ, ਜਿਸ ਕਰਕੇ ਅਸੀਂ ਹਮੇਸ਼ਾ ਹੀ ਸਟਰੈਸ 'ਚ ਰਹਿੰਦੇ ਹਾਂ ਅਤੇ ਮਾਨਸਿਕ ਤਣਾਅ ਆ ਜਿਹੜਾ ਸਾਡੇ 'ਤੇ ਬਣਿਆ ਰਹਿੰਦਾ ਹੈਗਾ। ਬਿਲਕੁਲ।
ਤਾਂ ਇੱਥੇ ਮੁਲਾਜ਼ਮ ਗੱਲਾਂ ਕਰ ਰਹੇ ਸੀ। ਆਖਰੀ ਸਵਾਲ ਤੋਂ ਪੁੱਛਣਾ ਚਾਹਾਂਗਾ, ਬੱਸਾਂ ਨੂੰ ਲੈ ਕੇ ਬੜੀ ਨਾਰਾਜ਼ਗੀ ਮੁਲਾਜ਼ਮ ਜਤਾਉਂਦੇ ਨੇ ਕਿ ਟਾਇਰ ਨੇ ਜਿਹੜੇ ਉਹ ਗੰਜੇ ਹੋਏ ਪਏ ਨੇ, ਬੱਸਾਂ ਨੂੰ ਸਾਨੂੰ ਧੱਕੇ ਲਾ ਕੇ ਸਟਾਰਟ ਕਰਨਾ ਪੈਂਦਾ ਹੈ, ਸਪੇਅਰ ਪਾਰਟ ਦੀ ਬੜੀ ਦਿੱਕਤ ਹੈ, ਦੂਜੇ ਪਾਸੇ ਧਰਨੇ ਲਾ ਕੇ ਸਾਨੂੰ ਤਨਖਾਹਾਂ ਨੇ ਜਿਹੜੀਆਂ ਉਹ ਆਪਣੀਆਂ ਲੈਣੀਆਂ ਪੈਂਦੀਆਂ ਨੇ।
ਦੇਖੋ ਜੀ, ਤਨਖਾਹਾਂ ਨੇ ਜਿਹੜੀਆਂ ਲਗਭਗ ਡੇਢ ਡੇਢ ਮਹੀਨਾ, 2-2 ਮਹੀਨੇ ਲੇਟ ਹੋ ਜਾਂਦੀਆਂ ਨੇ।
ਜੀ।
ਪਤਾ ਨਹੀਂ ਸਰਕਾਰ ਬੇਵਸ ਹੈ, ਪਤਾ ਨਹੀਂ ਮੈਨੇਜਮੈਂਟ ਬੇਵਸ ਹੈ, ਪਤਾ ਨਹੀਂ ਇਹ ਸਿਸਟਮ ਵਿੱਚ ਟਰਾਂਸਪੋਰਟ ਦਾ ਅਦਾਰਾ ਬੇਵਸ ਹੋ ਗਿਆ, ਜਿੱਥੇ ਕੱਚੇ ਮੁਲਾਜ਼ਮ 10-10, 12-12 ਹਜ਼ਾਰ ਰੁਪਇਆ ਤਨਖਾਹ ਨੂੰ ਵੀ 2-2 ਮਹੀਨੇ, ਡੇਢ ਡੇਢ ਮਹੀਨਾ ਵੇਟ ਕਰਨੀ ਪੈਂਦੀ ਹੈ।
ਜੀ। ਜੀ।
ਬਾਕੀ ਲਗਭਗ 3.5 ਸਾਲ ਹੋ ਗਏ ਸਰਕਾਰ ਨੂੰ, ਇੱਕ ਵੀ ਵਿਭਾਗ ਦੇ ਵਿੱਚ ਬੱਸ ਨਹੀਂ ਪਾਈ। ਜੇਕਰ ਬੱਸਾਂ ਆਉਣਗੀਆਂ, ਸਵਾਰੀ ਵੰਡ ਕੇ ਚੜ੍ਹਦੀ ਹੈ, ਸਵਾਰੀ ਦੀ ਕਪੈਸਿਟੀ ਘਟਦੀ ਹੈ, ਆਪੇ ਲੜਾਈ ਝਗੜੇ ਨੇ ਜਿਹੜੇ ਘਟ ਜਾਣ, ਆਮ ਪਬਲਿਕ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇ। ਪਰ ਇੱਧਰ ਦਾ ਮੈਨੇਜਮੈਂਟ ਹੈ ਜਿਹੜੀ ਸਰਕਾਰ ਆ, ਧਿਆਨ ਨਹੀਂ ਦਿੰਦੀ। ਉਹ
ਤੇ ਤੁਹਾਡੀ ਗੱਲ ਚੋਂ ਇੱਕ ਹੋਰ ਸਵਾਲ ਆ ਗਿਆ, ਆਖਰੀ ਸਵਾਲ ਮੈਂ ਪੁੱਛਣਾ ਚਾਹਾਂਗਾ। ਜਦੋਂ ਰਾਜਾ ਵੜਿੰਗ ਟਰਾਂਸਪੋਰਟ ਮੰਤਰੀ ਸਨ, ਚਰਨਜੀਤ ਚੰਨੀ ਮੁੱਖ ਮੰਤਰੀ ਸਨ, ਤਾਂ ਉਦੋਂ ਇੱਕ ਗੱਲ ਹੋਈ ਸੀ ਕਿ ਬੱਸਾਂ ਵਿੱਚ ਪੋਸਟਰ ਲੱਗੇ ਸੀ ਕਿ ਕੋਈ ਕੰਡਕਟਰ ਡਰਾਈਵਰ ਨਾਲ ਦੁਰਵਿਵਹਾਰ ਕਰਦਾ ਹੈ, ਗਾਲਾਂ ਕੱਢਦਾ ਹੈ, ਮਾਰਕੁੱਟ ਕਰਦਾ ਹੈ, ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤਾਂ ਉਹ ਫੈਸਲਾ ਉਦੋਂ ਲਿਆ ਗਿਆ ਸੀ ਕਿਉਂਕਿ ਕਾਫੀ ਜ਼ਿਆਦਾ ਅਜਿਹੀਆਂ ਘਟਨਾ ਨੇ ਜਿਹੜੀਆਂ ਉਹ ਸਾਹਮਣੇ ਆ ਗਈਆਂ ਸਨ। ਤਾਂ ਹੁਣ ਚਾਹੇ ਤੁਸੀਂ ਕੱਚੇ ਮੁਲਾਜ਼ਮ ਹੋ, ਚਾਹੇ ਤੁਸੀਂ ਪੱਕੇ ਮੁਲਾਜ਼ਮ ਹੋ, ਬੱਸ ਤੁਸੀਂ PRTC ਦੀ ਚਲਾਉਣੀ ਹੈ, ਅਗਰ ਬੱਸ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤਾਂ PRTC ਦੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਕਿ ਕਾਨੂੰਨੀ ਤੌਰ 'ਤੇ ਉਹ ਇਸ ਪੂਰੇ ਮਾਮਲੇ ਦੀ ਕਾਰਵਾਈ ਕਰੇ, ਕਿਉਂਕਿ ਬੱਸ ਤਾਂ ਉਹ PRTC ਦੀ ਹੁੰਦੀ ਹੈ। ਤਾਂ ਫਿਰ ਮਹਿਕਮੇ ਵੱਲੋਂ ਕਿਉਂ ਇੱਥੇ ਇਸ ਮਾਮਲੇ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ?
ਬਿਲਕੁਲ ਜੀ, ਅਸੀਂ ਕਾਫੀ ਲੰਬੇ ਟਾਈਮ ਤੋਂ ਸੰਘਰਸ਼ ਕਰਦੇ ਆ ਰਹੇ ਹਾਂ।
ਜੀ।
ਇਹਨਾਂ ਮੰਗਾਂ ਨੂੰ ਰੱਖ ਕੇ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ।
ਜੀ।
ਕੱਚੇ ਮੁਲਾਜ਼ਮ ਨੂੰ ਹਮੇਸ਼ਾ ਮੈਨੇਜਮੈਂਟ ਤੇ ਸਰਕਾਰ ਹੈ ਜਿਹੜੀ ਦਰਕਨਾਰ ਕਰਦੀ ਹੈ, ਆਪਣਾ ਨਹੀਂ ਸਮਝਦੀ। ਜਿਹੜੀਆਂ ਘਟਨਾਵਾਂ ਨੇ ਹੁੰਦੀਆਂ ਨੇ, ਉਹਨਾਂ ਦਾ ਭੁਗਤਾਨ ਸਾਨੂੰ ਕਰਨਾ ਪੈਂਦਾ ਤੇ ਅਸੀਂ ਬੇਵਸ ਹੋ ਜਾਂਦੇ ਹਾਂ, ਮਜਬੂਰ ਹੋ ਜਾਂਦੇ ਹਾਂ ਸੰਘਰਸ਼ ਕਰਨ ਵਾਸਤੇ, ਟੈਂਕੀਆਂ 'ਤੇ ਚੜ੍ਹਨ ਵਾਸਤੇ, ਆਪਣੀਆਂ ਜਾਨਾਂ ਨੂੰ ਵਾਰਨ ਵਾਸਤੇ।
ਜੀ। ਤੇ ਟੈਂਕੀ ਦੀ ਹਾਲਤ ਵੀ ਬੜੀ ਖਸਤਾ ਹੈ, ਜਿਲਬ ਲੱਗੀ ਹੋਈ ਹੈ, ਚੜ੍ਹਨ ਲੱਗੇ ਪੈਰ ਵੀ ਫਿਸਲ ਸਕਦਾ ਹੈ। ਉੱਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਉਹ ਮੁਲਾਜ਼ਮ ਬੈਠਾ ਹੈ ਉੱਥੇ ਵੀ ਕੋਈ ਸਪੋਰਟ ਨਹੀਂ ਹੈਗੀ। ਤੇ ਮੰਨ ਲਓ ਰੱਬ ਨਾ ਕਰੇ ਕਈ ਵਾਰ ਕੋਈ ਅਣਸੁਖਾਵੀਂ ਘਟਨਾ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਹੈ?
ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ ਜੀ, ਸਾਡੀ ਮੈਨੇਜਮੈਂਟ ਹੈ, ਸਰਕਾਰ ਹੈ। ਅਸੀਂ ਸਰਕਾਰ ਤੇ ਮੈਨੇਜਮੈਂਟ ਤੋਂ ਇਹੀ ਪੱਖ ਆਪਣਾ ਰੱਖਦੇ ਆਂਗੇ ਵੀ ਜਿਹੜੀ ਇੱਕ ਤਰਫਾ ਫੈਸਲਾ ਸੁਣਾਇਆ ਗਿਆ, ਸਾਡਾ ਸਾਥੀ 10 ਸਾਲ ਤੋਂ ਨੌਕਰੀ ਕਰ ਰਿਹਾ ਸੀ, ਇੱਕ ਝਗੜੇ ਕਰਕੇ ਉਹਨੂੰ ਨੌਕਰੀ ਤੋਂ ਕੱਢ ਦਿੱਤਾ।
ਜੀ। ਜੀ।
ਅੱਜ ਉਹਦੇ ਪਰਿਵਾਰ ਦੇ ਉੱਪਰ ਤੇ ਉਹਦੇ ਉੱਪਰ ਕੀ ਗੁਜ਼ਰੀ ਹੋਏਗੀ।
ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ।
ਤਾਂ ਇੱਥੇ ਗੱਲਬਾਤ ਆ ਜਿਹੜੀ ਉਹ ਕੀਤੀ ਹੈ ਅਤੇ ਮੁਲਾਜ਼ਮਾਂ ਦੇ ਵੱਲੋਂ ਸਵਾਲ ਨੇ ਜਿਹੜੇ ਉਹ ਆਪਣੇ ਹੀ ਮਹਿਕਮੇ ਤੇ ਚੁੱਕੇ ਗਏ ਨੇ। ਤਾਂ ਦੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਲੈ ਕੇ PRTC ਦੇ ਸੀਨੀਅਰ ਅਧਿਕਾਰੀ ਕੀ ਕੁਝ ਕਹਿੰਦੇ ਨੇ, ਜਿਹੜੇ ਮੁਲਾਜ਼ਮ ਨੂੰ ਨੌਕਰੀ ਵਿੱਚੋਂ ਕੱਢਿਆ ਗਿਆ ਹੈ ਉਸ ਨੂੰ ਲੈ ਕੇ ਕੀ ਫੈਸਲਾ ਲਿਆ ਜਾਂਦਾ ਹੈ ਅਤੇ ਜਿਹੜਾ ਇਹ ਮੁਲਾਜ਼ਮ ਟੈਂਕੀ ਉੱਤੇ ਅੱਜ ਚੜ੍ਹਿਆ ਹੋਇਆ ਹੈ ਇਹ ਕਦੋਂ ਕੁ ਥੱਲੇ ਉਤਰਦਾ ਹੈ ਅਤੇ ਹਾਲਾਤ ਸੁਖਾਵੇਂ ਹੁੰਦੇ ਨੇ।
ਸਰ, ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਤੇ ਇੱਕ ਜਿਹੜਾ ਕਰਮਚਾਰੀ ਆ, ਬੱਸ ਦਾ ਕਰਮਚਾਰੀ ਆ, ਉੱਪਰ ਚੜ੍ਹਿਆ ਪਿਆ ਟੈਂਕੀ ਤੇ, ਕੀ ਮਸਲਾ ਸਰ ਸਾਰਾ?
ਸਾਨੂੰ ਇੱਕ ਤਕਰੀਬਨ ਇਹ ਤੋਂ ਅੱਧਾ ਘੰਟਾ ਪਹਿਲਾਂ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਇੱਕ PRTC ਦਾ ਕੋਈ ਮੁਲਾਜ਼ਮ ਹੈ ਜਿਹੜਾ ਕਿ ਆਪਦਾ ਰੋਸ ਪ੍ਰਗਟ ਕਰਨ ਵਾਸਤੇ ਟੈਂਕੀ 'ਤੇ ਚੜ੍ਹਿਆ ਹੋਇਆ।
ਇਹ PRTC ਦੀ ਵਰਕਸ਼ਾਪ ਡਿਪੋ ਹੈਗਾ ਜੀ ਇਹ ਪੁਰਾਣੇ ਬੱਸ ਸਟੈਂਡ ਦੇ ਕੋਲ, ਤੇ ਇਹ ਇਕੱਲਾ ਮੁਲਾਜ਼ਮ ਇਸ ਟਾਈਮ ਉੱਤੇ ਚੜ੍ਹਿਆ। ਇਹਦੇ ਨਾਲ ਇਹਨੂੰ ਅਪੀਲ ਅਸੀਂ ਕੀਤੀ ਹੈ ਕਿ ਥੱਲੇ ਆ ਕੇ ਇਹਦੀ ਕੋਈ PRTC ਉੱਚ ਅਧਿਕਾਰੀਆਂ ਨਾਲ ਕੋਈ ਵੀ ਇਹਨੇ ਕੋਈ ਆਪਣੀ ਗੱਲ ਰੱਖਣੀ ਹੈ ਤਾਂ ਆ ਕੇ ਰੱਖੇ।
ਸਰ, ਕੀ ਕਾਰਨ ਹੈ ਉੱਪਰ ਚੜ੍ਹਨ ਦੇ ਇਹਦੇ ਮੁੱਖ? ਕੋਈ ਦੱਸਿਆ ਇਹਨੇ, ਕੋਈ ਵਜ੍ਹਾ ਦੱਸੀ ਹੈ ਕਿ ਕਿਸ ਕਾਰਨਾਂ ਕਰਕੇ ਇਹਨੇ ਇਹੋ ਜਿਹਾ ਕਦਮ ਚੁੱਕਿਆ?
ਇਹਦਾ ਕੋਈ ਸਾਥੀ ਕੰਡਕਟਰ ਸੀਗਾ ਜੀ, ਜਿਹਦਾ ਕੁਝ ਦਿਨ ਪਹਿਲਾਂ ਕੋਈ ਚੱਲਦੀ ਬੱਸ ਦੇ ਵਿੱਚ ਕੋਈ ਕਿਸੇ ਸਵਾਰੀ ਨਾਲ ਝਗੜਾ ਹੋਇਆ ਸੀ ਤੇ ਉਹਦੇ ਤੇ ਡਿਪਾਰਟਮੈਂਟ PRTC ਵੱਲੋਂ ਕੋਈ ਐਕਸ਼ਨ ਲਿਆ ਗਿਆ, ਉਹਦੇ ਅਗੇਂਸਟ ਇਹਨੇ ਇਹ ਕੰਮ ਕੀਤਾ ਜੀ।
ਸਰ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉੱਤੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ ਜੀ, ਉੱਤੇ ਜਾਣ ਦੀ ਨਹੀਂ, ਇਹਨੂੰ ਥੱਲਿਓਂ ਅਸੀਂ ਅਪੀਲ ਕਰ ਰਹੇ ਹਾਂ ਕਿ ਥੱਲੇ ਆ ਕੇ ਤੇ ਆਪਣੀ ਗੱਲ ਰੱਖੇ।
ਸਰ, ਕਿੰਨੀ ਕੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ, ਕੋਈ ਸਵਾਲ ਦਾ ਜਵਾਬ ਕੁਝ ਕਰ ਰਹੇ ਨੇ ਉਹ?
ਇਹਦਾ ਗੱਲਬਾਤ ਹੋਈ ਹੈ ਜੀ, ਇਹਦੇ ਉੱਚ ਅਧਿਕਾਰੀ ਨਾਲ, PRTC ਵਾਲਿਆਂ ਨਾਲ ਵੀ ਹੋਈ ਹੈ, ਪਲੱਸ ਜਿਹੜੇ ਇਹਨਾਂ ਦੇ ਮੁਲਾਜ਼ਮਾਂ ਦੀ ਜਿਹੜੀ ਯੂਨੀਅਨ ਹੈ ਉਹਦੇ ਪ੍ਰਧਾਨ ਵਗੈਰਾ ਨਾਲ ਵੀ ਗੱਲ ਹੋਈ ਹੈ। ਉਹ ਵੀ ਇਹਨੂੰ ਇਹੀ ਅਪੀਲ ਕਰ ਰਿਹਾ ਕਿ ਥੱਲੇ ਆ ਕੇ ਆਪਣੀ ਗੱਲ ਰੱਖ ਸਕਦਾ।
ਬੈਠ ਕੇ ਕਿੱਥੇ ਤੱਕ ਗੱਲ ਹੋ ਸਕਦੀ ਵੀ ਧਰਨਾ ਤੇ ਚੜਨਾ, ਟੈਂਕੀ ਉੱਪਰ ਚੜਨਾ ਵੀ ਜ਼ਰੂਰੀ ਲੱਗਦਾ ਜੀ?
ਹਾਂਜੀ।
ਕਿਤੇ ਨਾ ਕਿਤੇ ਐਂ ਨਹੀਂ ਲੱਗਦਾ ਜਾਨੀ ਨੁਕਸਾਨ ਨੂੰ ਦਿੱਤਾ ਜਾ ਰਿਹਾ ਦਾਵਤ ਕੋਈ?
ਰੋਸ ਪ੍ਰਗਟ ਕਰਨ ਵਾਸਤੇ ਅਲੱਗ-ਅਲੱਗ ਤਰੀਕੇ ਦਿੱਤੇ ਬਣੇ ਹੋਏ ਨੇ ਜੀ, ਬਟ ਇਹ ਕੋਈ ਤਰੀਕਾ ਮਤਲਬ ਕਿ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਗੱਲ ਮੇਰੇ ਖਿਆਲ ਨਾਲ ਨਹੀਂ ਕਰਨੀ ਚਾਹੀਦੀ ਤੇ ਸਾਰੀ ਚੀਜ਼ਾਂ ਦੇ ਹੱਲ ਔਨ ਟੇਬਲ ਹੀ ਹੋਣਗੇ ਤੇ ਉਮੀਦ ਹੈ ਵੀ ਛੇਤੀ ਇਹ ਵੀ ਕੰਮ ਸੌਰਟ ਆਊਟ ਹੋ ਜਾਊਗਾ।
Thank you sir.
Thank you.
ਤਾਂ PRTC ਦਾ ਮੁਲਾਜ਼ਮ ਸੁਲਤਾਨ ਸਿੰਘ ਇਸ ਵਕਤ ਟੈਂਕੀ ਤੇ ਚੜ੍ਹਿਆ, ਬਾਈ ਸਾਡੇ ਨਾਲ ਫੋਨ ਲਾਈਨ ਤੇ ਜੁੜਿਆ ਹੋਇਆ ਹੈ। ਤਾਂ ਬਾਈ, ਤੁਸੀਂ ਇੱਥੇ ਟੈਂਕੀ ਤੇ ਚੜ੍ਹੇ ਹੋਏ ਹੋ, ਤੁਹਾਡੇ ਸਾਥੀਆਂ ਨੇ ਮਸਲਾ ਤਾਂ ਸਾਰਾ ਦੱਸ ਦਿੱਤਾ ਹੈ, ਤਾਂ ਕੀ ਨੌਬਤ ਪੈ ਗਈ ਤੁਹਾਨੂੰ ਟੈਂਕੀ ਤੇ ਚੜ੍ਹਨਾ ਪਿਆ? ਕੀ ਪਹਿਲਾਂ ਗੱਲਬਾਤ ਰਾਹੀਂ ਮਸਲਾ ਹੱਲ ਨਹੀਂ ਕੀਤਾ ਗਿਆ?
ਵੀਰ ਜੀ, ਮੈਨੇਜਮੈਂਟ ਜਿਹੜੀ ਨਿੱਤ ਸਾਡੇ ਨਾਲ ਨਵੀਂ ਤੋਂ ਨਵੀਂ ਜਿਹੜੀ ਇਹ ਧੱਕੇਸ਼ਾਹੀ ਕਰ ਰਹੀ
ਜੀ।
ਨਿੱਤ ਸਾਡੇ ਨਾਲ ਵਧੀਕੀਆਂ ਕੀਤੀਆਂ ਜਾਂਦੀਆਂ, ਸਾਨੂੰ ਦੱਬੇ ਕੁਚਲੇ ਸਮਝ ਕੇ ਸਾਡੇ ਨਾਲ ਜਿਹੜੀ ਬਦਸਲੂਕੀ ਕੀਤੀ ਜਾਂਦੀ ਹੈ।
ਜੀ, ਤਾਂ ਬਾਈ ਤੁਸੀਂ
ਖਮਤਾ ਤੋਂ ਸਮਰੱਥਾ ਤੋਂ ਵੱਧ ਜਿਹੜੀ ਅਸੀਂ ਸਵਾਰੀ ਨਿੱਤ ਢੋਣ ਰਹੇ ਆ।
ਜੀ।
ਜੇ 52 ਸੀਟਾਂ ਵਾਲੀ ਬੱਸ ਆ ਤਾਂ ਉਹਦੇ ਵਿੱਚ 100 120 ਸਵਾਰੀਆਂ ਅਸੀਂ ਲੈ ਕੇ ਲੋਕਾਂ ਨੂੰ ਸਫ਼ਰ ਕਰਾ ਰਹੇ ਹਾਂ। ਕਮੀਆਂ ਮੈਨੇਜਮੈਂਟ ਦੀਆਂ, ਫੇਲੀਅਰ ਸਰਕਾਰ ਦਾ, ਬੱਸਾਂ ਪਾਉਣ ਨੂੰ ਇਹਨਾਂ ਕੋਲ ਨਹੀਂ ਹੈਗੀਆਂ। ਬੱਸਾਂ ਭਰੀਆਂ ਹੋਣ ਕਰਕੇ ਕੋਈ ਨਾ ਕੋਈ ਵਾਦ ਵਿਵਾਦ ਕਿਸੇ ਨਾ ਕਿਸੇ ਸਵਾਰੀ ਨਾਲ ਹੋ ਜਾਂਦਾ।
ਜੀ।
ਅਜਿਹਾ ਹੀ ਸਾਡੇ ਸਾਥੀ ਨਾਲ ਹੋਇਆ, ਇੱਕ ਸਵਾਰੀ ਨਾਲ ਕਿਸੇ ਨਾਲ ਝਗੜਾ ਹੋ ਜਾਂਦਾ। ਚਲੋ ਕਿਸੇ ਕਾਰਨ ਕਰਕੇ ਉਹ ਕਿਸੇ ਤਰ੍ਹਾਂ ਵੀ ਦਬਾਅ ਦਬੂ ਬਣਾ ਕੇ ਇੱਕ FIR ਕਰਵਾ ਦਿੰਦੇ ਨੇ ਮਾਮੂਲੀ ਝਗੜੇ ਦੀ, ਜਿਵੇਂ ਕਿ 751 ਹੁੰਦੀ ਹੈ, ਉੱਦਾਂ ਦੀ ਕੋਈ FIR ਸਾਡੇ ਸਾਥੀ ਤੇ ਹੋ ਜਾਂਦੀ ਹੈ।
ਜੀ। ਜੀ।
ਮੈਨੇਜਮੈਂਟ ਉਸ FIR ਦੇ ਆਧਾਰ ਤੇ ਸਾਡੇ ਸਾਥੀ ਨੂੰ ਨੌਕਰੀ ਤੋਂ ਕੱਢ ਦਿੰਦੀ ਹੈ। ਦੱਸੋ ਕਿੱਥੋਂ ਦਾ ਇਨਸਾਫ ਹੈ? ਹਾਲੇ ਜਿਹੜਾ ਮਸਲਾ ਉਹ ਪੁਲਿਸ ਦੇ ਵਿੱਚ ਆ, ਹਾਲੇ ਜਿਹੜਾ ਉਹ FIR ਆ ਉਹ ਕੋਰਟ ਵਿੱਚ ਵੀ ਸਬਮਿਟ ਨਹੀਂ ਹੋਈ, ਕੋਰਟ ਵੱਲੋਂ ਵੀ ਕੋਈ ਅੱਗੇ ਹਾਲੇ ਸੁਣਵਾਈ ਨਹੀਂ ਹੋਈ, ਕੋਈ ਪੇਸ਼ੀ ਨਹੀਂ ਪਈ, ਕੋਈ ਪੱਖ ਨਹੀਂ ਸੁਣਿਆ ਗਿਆ।
ਜੀ। ਜੀ। ਜੀ।
ਪਰ ਮੈਨੇਜਮੈਂਟ ਨੇ ਸਾਡੇ ਤੇ ਪਹਿਲਾਂ ਹੀ ਫੈਸਲਾ ਥੋਪਤਾ, ਸਾਨੂੰ ਨੌਕਰੀ ਤੋਂ ਕੱਢਤਾ, ਸਾਨੂੰ ਕਸੂਰਵਾਰ ਸਾਬਤ ਕਰਤਾ।
ਜੀ ਬਾਈ, ਤੁਸੀਂ ਟੈਂਕੀ ਤੇ ਚੜ੍ਹੇ ਹੋ, ਟੈਂਕੀ ਦੀ ਹਾਲਤ ਦੇਖੋ, ਟੈਂਕੀ ਲੀਕ ਹੋ ਰਹੀ ਹੈ, ਪੌੜੀਆਂ ਦੇ ਉੱਤੇ ਜਲਬ ਜੰਮੀ ਹੋਈ ਹੈ, ਉੱਤੇ ਬੈਠਣ ਨੂੰ ਨਾ ਕੋਈ ਰੇਲਿੰਗ ਹੈ ਨਾ ਕੋਈ ਇੱਥੇ ਫੜਨ ਨੂੰ ਹੈ, ਤਾਂ ਤੁਹਾਨੂੰ ਵੀ ਡਰ ਨਹੀਂ ਲੱਗਿਆ ਟੈਂਕੀ ਤੇ ਚੜ੍ਹਨ ਲੱਗੇ?
ਇਹ ਕਿੱਥੋਂ ਦਾ ਇਨਸਾਫ ਹੈ?
ਵੀਰ ਜੀ, ਜਦੋਂ ਸਾਡੀਆਂ ਜ਼ਿੰਦਗੀਆਂ ਪਹਿਲਾਂ ਹੀ ਦਾਅ ਤੇ ਲੱਗੀਆਂ ਹੋਈਆਂ ਸੀ, ਪਹਿਲਾਂ ਹੀ ਮੌਤ ਦੇ ਮੂੰਹ 'ਚ ਆਪਣੀਆਂ ਡਿਊਟੀਆਂ ਕਰ ਰਹੇ ਹਾਂ।
ਜੀ।
120 20 ਸਵਾਰੀਆਂ ਲੈ ਕੇ ਬੱਸਾਂ ਦੀ ਹਾਲਤ ਜਿਹੜੀ ਹੈ ਉਹ ਕੋਈ ਏਡੀ ਬਹੁਤੀ ਵਧੀਆ ਨਹੀਂ ਹੈਗੀ।
ਜੀ।
ਬੱਸਾਂ ਦੇ ਕੰਮਕਾਰ ਵੱਲੋਂ ਵੀ ਕਦੇ ਸਮਾਨ ਨਹੀਂ ਆਉਂਦਾ। ਅਸੀਂ ਆਪਣੇ ਰਿਸਕ ਤੇ ਜਿਹੜੇ ਬੱਸਾਂ ਲਈ ਫਿਰਦੇ ਹਾਂ।
ਜੀ।
ਇਹ ਤੋਂ ਵੱਧ ਸਾਨੂੰ ਹੋਰ ਕੀ ਰਿਸਕ ਹੋਊਗਾ?
ਜੀ।
ਅਸੀਂ ਆਪਣੀਆਂ ਨੌਕਰੀਆਂ ਦਾਅ ਤੇ ਲਾਈ ਬੈਠੇ ਹਾਂ। ਜਦੋਂ ਸਾਡੀਆਂ ਨੌਕਰੀਆਂ ਤੇ ਕੁਹਾੜਾ ਚੱਲ ਗਿਆ, ਅਸੀਂ ਕੀ ਕਰਨਾ ਅਸੀਂ ਜ਼ਿੰਦਗੀ ਜੀ ਕੇ? ਜੇ ਕੋਈ ਅਣਸੁਖਾਵੀਂ ਘਟਨਾ ਅਣਸੁਖਾਵੀਂ ਹੁੰਦੀ ਵੀ ਹੈ, ਸਾਨੂੰ ਕੋਈ ਪਰਵਾਹ ਨਹੀਂ, ਪਰ ਇੱਕ ਕਾਨੂੰਨ ਜ਼ਰੂਰ ਬਣ ਜਾਊਗਾ।
ਜੀ। ਜੀ।
ਹਮੇਸ਼ਾ ਕੋਈ ਨਾ ਕੋਈ ਸ਼ਹਾਦਤ ਤੋਂ ਬਾਅਦ ਜਾਂ ਕੋਈ ਅਜਿਹੇ ਵਾਕਿਆਤ ਤੋਂ ਬਾਅਦ ਹੀ ਜਿਹੜੀ ਮੈਨੇਜਮੈਂਟ ਜਾਗਦੀ ਹੈ ਜਾਂ ਸਰਕਾਰ ਜਾਗਦੀ ਹੁੰਦੀ ਹੈ।
ਜੀ, ਤਾਂ ਬਾਈ ਆਖਰੀ ਸਵਾਲ, ਤੁਹਾਨੂੰ ਇੱਥੇ ਮੈਨੇਜਮੈਂਟ ਨੇ ਗੱਲ ਨਹੀਂ ਕੀਤੀ ਤੁਹਾਡੇ ਨਾਲ ਵੀ ਥੱਲੇ ਆ ਜਾਓ, ਆਪਾਂ ਤੁਹਾਡੀਆਂ ਮੰਗਾਂ ਤੇ ਗੱਲਬਾਤ ਕਰਦੇ ਹਾਂ, ਤੁਸੀਂ ਆਪਣੀ ਜਾਨ ਖਤਰੇ 'ਚ ਨਾ ਪਾਓ?
ਮੈਨੇਜਮੈਂਟ ਨੇ ਗੱਲਬਾਤ ਕੀਤੀ ਵੀਰ ਜੀ, ਸਾਨੂੰ 15 ਦਿਨ ਹੋ ਗਏ ਮੈਨੇਜਮੈਂਟ ਦੇ ਚੱਕਰ ਕੱਟਦੇ ਨੂੰ, ਦਫ਼ਤਰਾਂ ਦੇ ਚੱਕਰ ਕੱਟਦੇ ਜਦੋਂ ਦਾ ਸਾਡੇ ਸਾਥੀ ਦੀਆਂ ਸੇਵਾਵਾਂ ਖਤਮ ਕਰਨੀਆਂ ਸਨ, ਉਹ ਸਾਥੀ ਸਾਡਾ ਡਿਪਰੈਸ਼ਨ ਦੇ ਵਿੱਚ ਪਿਆ, ਬਿਮਾਰ ਪਿਆ ਘਰੇ, ਖਾਣਾ ਵਾਣਾ ਨਹੀਂ ਖਾ ਰਿਹਾ ਉਹ ਚੰਗੀ ਤਰ੍ਹਾਂ, ਨੀਂਦ ਨਹੀਂ ਲੈ ਰਿਹਾ ਉਹ ਚੰਗੀ ਤਰ੍ਹਾਂ, ਬਿਮਾਰ ਹੋਇਆ ਪਿਆ, ਉਹਦੀ ਟੈਨਸ਼ਨ ਲੈ ਗਿਆ ਇਸ ਚੀਜ਼ ਦੀ ਵੀ ਮੇਰਾ ਕਸੂਰ ਵੀ ਕੋਈ ਨਹੀਂ ਤੇ ਮੇਰੇ ਤੇ ਏਡੀ ਵੱਡੀ ਕਾਰਵਾਈ ਮਹਿਕਮੇ ਨੇ ਕਰ ਦਿੱਤੀ।
ਜੀ। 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 ਜੀ।
15 ਦਿਨ ਹੋ ਗਏ ਸਾਨੂੰ ਦਫ਼ਤਰਾਂ ਦੇ ਚੱਕਰ ਕੱਟਦਿਆਂ ਨੂੰ।
ਜੀ।
ਜਦੋਂ ਦਾ ਸਾਡੀਆਂ ਸੇਵਾਵਾਂ ਖਤਮ ਕਰਨੀਆਂ ਸਨ, ਇੱਕ ਦਿਨ ਦੇ ਵਿੱਚ ਬਿਨਾਂ ਕੋਈ ਸੁਣਵਾਈ, ਬਿਨਾਂ ਕੋਈ ਨੋਟਿਸ ਕੱਢੇ, ਬਿਨਾਂ ਕੋਈ ਦੱਸੇ, ਨਾਲ ਦੀ ਨਾਲ ਸਾਨੂੰ ਸੇਵਾਵਾਂ ਅਗਲੇ ਦਿਨ ਰੂਟੇ 'ਚੋਂ ਸਾਨੂੰ ਆਫ ਕਰ ਦਿੱਤਾ ਜਾਂਦਾ।
ਜੀ। ਜੀ।
ਜੇ ਅਸੀਂ ਪੁੱਛ ਗਿੱਛ ਕਰਦੇ ਹਾਂ ਤਾਂ ਸਾਹਮਣੇ ਗੱਲ ਆਹ ਨਿਕਲ ਕੇ ਆਉਂਦੀ ਹੈ ਵੀ ਤੁਹਾਡੇ ਤੇ FIR ਹੋਈ ਹੈ।
ਜੀ ਜੀ।
FIR ਦੀ ਕੋਈ ਸੁਣਵਾਈ ਨਹੀਂ ਹੋਈ। ਇਕੱਲੇ FIR ਤਾਂ ਅੱਜ ਘਰ ਬੈਠਿਆਂ ਤੇ ਹੋ ਜਾਂਦੀ ਹੈ, ਅੱਜ ਤਾਂ ਸਮਾਂ ਜਿਹਾ ਜਿਹਾ ਪ੍ਰੈਸ਼ਰ ਬਣਵਾ ਲਓ ਪੁਲਿਸ ਦੇ ਉੱਪਰ, ਜਿੱਥੋਂ ਮਰਜ਼ੀ ਦਬਾਅ ਪਵਾ ਲਓ, ਘਰ ਬੈਠਿਆਂ ਤੇ FIR ਜਿਹੜੀ ਮਰਜ਼ੀ ਕਰਵਾ ਲਓ।
ਜੀ। ਤਾਂ ਬਾਈ ਤੁਸੀਂ ਥੱਲੇ ਕਿਸ ਸ਼ਰਤ ਤੇ ਉਤਰੋਗੇ, ਕੀ ਤੁਹਾਡੀ ਮੰਗ ਆ?
ਪਹਿਲਾਂ ਵੀਰ ਜੀ, ਸਾਡੀ ਮੰਗ ਇਹ ਆ ਵੀ ਸਾਡੀ ਜਿਹੜੀ ਇਹ ਜੋਬ ਸਿਕਿਉਰ ਕੀਤੀ ਜਾਵੇ। ਅਸੀਂ ਓਵਰਲੋਡ ਸਵਾਰੀ ਚੜਾਉਣ ਡਏ ਆ ਤੇ ਉਲਟਾ ਸਾਨੂੰ ਹੀ ਉਹਦੇ ਖਾਮਿਆਜੇ ਭੁਗਤਣੇ ਪੈਂਦੇ ਨੇ। ਫਾਇਦਾ ਅਸੀਂ ਮਹਿਕਮੇ ਦਾ ਕਰ ਰਹੇ ਹਾਂ ਤੇ ਸਾਡਾ ਨੁਕਸਾਨ ਹੋ ਰਿਹਾ, ਸਾਡੀਆਂ ਨੌਕਰੀਆਂ ਦਾ ਨੁਕਸਾਨ ਹੋ ਰਿਹਾ, ਨਿੱਤ ਲੜਾਈ ਝਗੜੇ ਲੋਕਾਂ ਨਾਲ ਸਾਡੇ ਹੋ ਰਹੇ ਨੇ। ਇਹ ਸਾਡੀ ਮੰਗ ਆ ਵੀ ਇਸ ਚੀਜ਼ ਦਾ ਕੋਈ ਢੁਕਵਾਂ ਹੱਲ ਕਰਨ, ਜਿਹੜਾ ਸਾਡੀ ਸਾਥੀ ਦੀਆਂ ਸੇਵਾਵਾਂ ਖਤਮ ਕੀਤੀਆਂ, ਨੌਕਰੀ ਤੋਂ ਕੱਢਿਆ ਕੀਤਾ, ਉਹਨੂੰ ਇਨ ਬਿਨ ਜਿਹੜੀਆਂ ਸੇਵਾਵਾਂ, ਜਿਹੜੇ ਬੈਨੀਫਿਟਾਂ ਤੇ ਉਹ ਪਹਿਲਾਂ ਨੌਕਰੀ ਕਰ ਰਿਹਾ ਸੀ, ਉਹਨਾਂ ਬੈਨੀਫਿਟਾਂ ਤੇ ਜਿੰਨਾ ਚਿਰ ਤੱਕ ਉਹ ਸਾਥੀ ਦੀ ਬਹਾਲੀ ਨਹੀਂ ਹੁੰਦੀ ਤੇ ਇਸ ਚੀਜ਼ ਵਾਸਤੇ ਜੋ ਸਾਡੇ ਨਾਲ ਆਹ ਵਧੀਕੀਆਂ ਹੁੰਦੀਆਂ, ਇਸ ਚੀਜ਼ ਤੇ ਕੋਈ ਸਾਨੂੰ ਪੁਖਤਾ ਪ੍ਰਬੰਧ ਨਹੀਂ ਹੁੰਦਾ ਜਾਂ ਪੁਖਤਾ ਕੋਈ ਹੱਲ ਨਹੀਂ ਹੁੰਦਾ, ਓਨਾ ਚਿਰ ਤੱਕ ਵੀਰ ਜੀ ਆਪਾਂ ਉੱਪਰ ਬੈਠੇ ਹਾਂ।
ਜੀ।
ਬੇਸ਼ੱਕ ਜਾਨ ਜਾਂਦੀ ਹੈ, ਮੌਸਮ ਖਰਾਬ ਹੋਵੇ, ਜੋ ਮਰਜ਼ੀ ਹੋਵੇ, ਟੈਂਕੀ ਡਿੱਗੇ, ਕੋਈ ਪਰਵਾਹ ਨਹੀਂ।
ਜੀ, ਧੰਨਵਾਦ ਜੀ। ਤਾਂ ਮੁਲਾਜ਼ਮ ਦੇ ਨਾਲ ਗੱਲਬਾਤ ਆ ਜਿਹੜੀ ਉਹ ਕੀਤੀ ਹੈ, ਸੁਲਤਾਨ ਸਿੰਘ ਨਾਂ ਦਾ ਇਹ PRTC ਦਾ ਮੁਲਾਜ਼ਮ ਟੈਂਕੀ ਦੇ ਉੱਤੇ ਚੜ੍ਹਿਆ ਹੋਇਆ ਹੈ। ਤਾਂ ਇੱਥੋਂ ਦੀ ਜਿਹੜੀ ਯੂਨੀਅਨ ਹੈ ਉਸ ਦੇ ਨਾਲ ਵੀ ਗੱਲਬਾਤ ਕੀਤੀ ਹੈ, ਨਾਲ ਹੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕੀਤੀ ਹੈ। ਅਜੇ ਤੱਕ ਅਧਿਕਾਰੀ ਨੇ ਜਿਹੜੇ ਉਹਨਾਂ ਦਾ ਬਿਆਨ ਕੋਈ ਸਾਹਮਣੇ ਨਹੀਂ ਆਇਆ, ਤਾਂ ਦੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਕਿਵੇਂ ਇਸ PRTC ਦੀ ਮੈਨੇਜਮੈਂਟ ਦੇ ਵੱਲੋਂ ਨਿਬੇੜਿਆ ਜਾਂਦਾ ਹੈ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ TV NRI ਲਈ ਪਟਿਆਲਾ ਤੋਂ।